ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਮਾਰਨਿੰਗ ਦਾ ਸਵਾ ਕੁ ਅੱਠ ਹੋ ਗਏ, ਦੋ ਦਿਨ ਹੋ ਗਏ। ਆਪਾਂ ਸੁਬਾਹ ਵਲੌਗ ਦੀ ਜਿਹੜੀ ਸਟਾਰਟਿੰਗ ਕਰ ਲੈਂਦੇ ਆ। ਤੇ ਕੱਲ ਮੰਮੀ ਵਰਗੇ ਜਿਵੇਂ ਅਮ, ਦੀਦੀ ਵਰਗਿਆਂ ਕੋਲੇ ਰਹਿ ਪਏ ਸੀਗੇ ਤੇ ਤੇ ਅੱਜ ਸੁਬਾਹ ਹੀ ਆ ਵੀ ਗਏ ਸਾਢੇ ਸੱਤ ਵਜੇ ਨੂੰ। ਉਹਨਾਂ ਨੂੰ ਆਏ ਸੀ ਵੀ ਇਹਨਾਂ ਦੀ ਅਸੀਂ ਰੋਟੀ ਵਗੈਰਾ ਬਣਾਉਣੀ ਹੋਊਗੀ, ਪਰ ਮੈਂ ਉਹਨਾਂ ਦੇ ਆਉਣ ਤੋਂ ਪਹਿਲੇ ਸੁਬਾਹ ਜਦੋਂ ਚਾਹ ਵਗੈਰਾ ਬਣਾਈ ਹੈ ਨਾ, ਦੁੱਧ ਵਾ ਸਾਂਭਿਆ ਸੀ ਤੇ ਅੱਜ ਚੌਲਾਂ ਨੂੰ ਤੜਕਾ ਲਾ ਲਿਆ। ਮੈਂ ਕਿਹਾ ਵੀ ਰੋਟੀ ਪਕਾਉਣ ਤੇ ਟਾਈਮ ਲੱਗੂਗਾ, ਚਾਹ ਬਣਦੇ ਬਣਦੇ ਚੌਲਾਂ ਨੂੰ ਤੜਕਾ ਲੱਗ ਗਿਆ। ਨਾਲੇ ਇਹਨਾਂ ਨੂੰ ਪੁੱਛਿਆ ਵੀ ਕੀ ਚਾਹੀਦਾ, ਵੀ ਰੋਟੀ ਜਾਂ ਚੌਲ। ਫਿਰ ਪਤਾ ਹੀ ਹੈ ਬੱਚੇ ਤਾਂ ਰੋਟੀ ਨਾਲੋਂ ਪਹਿਲਾਂ ਚੌਲ ਨੂੰ ਪਹਿਲ ਦਿੰਦੇ ਆ। ਫਿਰ ਤਾਂ ਕਰਕੇ ਮੈਂ ਕਿਹਾ ਚੱਲ ਅੱਜ ਤੁਹਾਡੀ ਇੱਛਾ ਪੂਰੀ ਹੋ ਜੂਗੀ, ਨਾਲੇ ਨਾਲੇ ਮੇਰੇ ਕੋਲ ਟਾਈਮ ਦੀ ਬਚਤ ਹੋਊਗੀ। ਤੇ ਆਪਾਂ ਇਹਨਾਂ ਨੂੰ ਇਹਨਾਂ ਨੂੰ ਵੀ ਬਣਾ ਤੇ ਫਿਰ ਅੱਜ ਆਪਦੇ ਵਾਸਤੇ ਵੀ ਮੈਂ ਲੈ ਗਈ ਚੌਲ ਪੈਕ ਕਰ ਲਏ ਆਪਾਂ ਟਿਫਨ ਦੇ ਵਿੱਚ। ਤੇ ਮੌਸਮ ਹੈ ਜਿਹੜਾ ਰਾਤ ਨੂੰ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਮੀਂਹ ਆਇਆ ਸੀ, ਯਾਨੀ ਕਿ ਵਿਹੜਾ ਜਿਹਾ ਗਿੱਲਾ ਹੋਇਆ। ਤੇ ਹੁਣ ਵੀ ਮਾੜੀ ਮੋਟੀ ਕਿਣਮਿਣ ਜਿਹੀ ਹੁੰਦੀ ਸੀ, ਹਵਾ ਚੱਲੀ ਜਾਂਦੀ ਹੈ। ਵੈਸੇ ਵਧੀਆ ਠੰਡਾ ਜਿਹਾ ਮੌਸਮ ਹੋ ਗਿਆ। ਤੇ ਹਾਂ, ਕੀ ਹੈ?
ਮੰਮਾ, ਖੱਲੇ ਖੱਲੇ।
ਕਿ ਮੇਰੀ ਗੱਲ ਸੁਣੀ, ਉੱਥੇ ਮਿੱਟੀ ਦੇ ਵਿੱਚ ਪਾਰ ਮਾਰ ਕੇ ਪੈਰ ਤੇ ਹੁਣ ਅੰਦਰ ਆ ਗਈ ਹੈ, ਪੋਚਾ ਲੱਗੂਗਾ।
ਮੰਮਾ, ਨਹੀਂ ਹੈਗਾ।
ਮੈਂ ਤੈਨੂੰ ਕਹਤਾ ਚੱਲ ਬਾਹਰ।
ਮੰਮਾ, ਦੋ ਮਿੰਟ ਹੀ।
ਕਰਦੀ ਕੀ ਆ? ਵੈਨ ਆਉਣ ਵਾਲੀ ਆਪਣੀ ਟੀ ਆਪਦੇ ਬੈਗ ਚੱਕੋ। ਚੱਲ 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 ਚੱਲ, ਬੈਗ ਚੱਕ ਆਪਦਾ।
ਬਾਹਰ ਪਿਆ।
ਸਾਰੀਆਂ ਬੁੱਕਸ ਪਾ ਲੀਆਂ? ਮੈਂ ਕੀ ਕਹਿ ਰਹੀ ਆ, ਇੱਥੇ ਮੈਥ ਪਿਆ ਸੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਸਕੂਲ ਤੇ ਆ ਕੇ ਆਪਾਂ ਵਲੌਗ ਨੂੰ ਕੰਟੀਨਿਊ ਕਰਾਂਗੇ।
ਬਣਿਆ ਨਹੀਂ।
ਅੱਜ ਸਬਜ਼ੀ ਕਿਸਕੀ ਬਣੇਗੀ? ਮੇਰੀ ਪਸੰਦ ਦੀ।
ਕਿਉਂ ਜੀ ਆ, ਮੈਂ ਖਾਣੀ ਨਹੀਂ।
ਅਸੀਂ ਕੈਚ ਕਰ ਲੈਨੇ ਤੁਰੇ ਜਾਂਦੇ ਬੰਦੇ ਨੂੰ,
ਕੀ ਬਣਿਆ?
ਹੋਰ ਹੀ ਸੰਗ ਹੀ ਜਾਊਗਾ ਫਿਰ ਜਦੋਂ ਕੈਮਰਾ ਕਰ ਲੈਨੇ ਆ। ਹਾਂ ਵੀ ਟਿੱਡੀ, ਜੇਕਰ ਤੂੰ ਸਾਡੇ ਬਲੌਗ ਦੇ ਵਿੱਚ ਆਵੇ ਨਾ ਤਾਂ ਸਾਡਾ ਬਲੌਗ ਅਧੂਰਾ ਹੁੰਦਾ, ਅਧੂਰਾ ਹੁੰਦਾ। ਤੂੰ ਚਿੜੀ ਖਰਗੋਸ਼ ਜਾ, ਤੈਨੂੰ ਭੁੱਖ ਹੀ ਰਹਿੰਦੀ ਹੈ ਸਾਰਾ ਦਿਨ ਭੁੱਖ। ਆ ਕੀ ਹੈ ਤੇਰੇ ਮੱਥੇ ਦੇ ਵਿੱਚ ਹੈ? ਜਿਵੇਂ ਗੱਲਾਂ ਦੇ ਵਿੱਚ ਟੋਏ ਪੈਂਦੇ ਹੁੰਦੇ ਉਵੇਂ ਇਹਦੇ ਮੱਥੇ 'ਚ ਟੋਆ ਪੈਂਦਾ। ਆ ਸੀ ਇਹਦੇ ਮੱਥੇ 'ਚ ਟੋਆ ਪੈਂਦਾ। ਲਓ ਜੀ, ਅੱਜ ਤਾਂ ਸੁਬਾਹ ਦੀ ਜਿਹੜੀ ਕਿਣਮਿਣ ਕਿਣਮਿਣ ਹੋ ਰਹੀ ਹੈ। ਹੁਣ ਤਾਂ ਵੱਜ ਗਏ ਪੌਣੇ ਚਾਰ। ਸਕੂਲ ਤੋਂ ਆਪਾਂ ਆ ਗਏ ਸੀ ਤੇ ਅੱਜ ਬੀਬੀ ਬੈਠੀ ਹੈ ਇੱਥੇ ਆਪਦੇ ਸੇਮ ਥਾਂ ਤੇ। ਇੱਥੇ ਆ ਕੇ ਅਸੀਂ ਬਹਿ ਗਏ ਕੋਲੇ ਬੀਬੀ ਦੇ।
ਉਹ ਆ ਗਈ।
ਬੀਬੀ ਕਹਿੰਦੀ ਅੰਦਰ ਜੇ ਸਾਰਾ ਦਿਨ ਕੀ ਬੈਠੇ ਰਹਿਣਾਗਾ ਤੇ ਇੱਥੇ ਵਧੀਆ।
ਮੈਂ ਫਿਰ ਮਾਨ ਕੇ ਬਥੇਰੇ ਭੱਜਿਆ ਜੀ। ਸਮਾਂ ਇਹ ਉਹ ਕਰਨ ਲੱਗ ਜਾਂਦੀ ਉਹ ਅੰਦਰ ਜਾ ਵੜਦੀ।
ਹਾਏ ਬੀਬੀ, ਇਹਨੂੰ ਕੀ ਹੋਣ ਲੱਗ ਗਿਆ?
ਮੰਮੀ ਦਵਾਈ ਲੈ ਕੇ ਆਈ ਅੱਜ ਫਿਰ।
ਹਾਂ।
ਕੈਸਟਰੋਲ ਵਧੀਆ, ਕੈਸਟਰੋਲ।
ਨਾ ਉਹਨੇ
ਜਿਹੜੀ ਇਹ ਸੂਈ ਹੋਈ ਆ ਗਾਂ, ਇਹ ਤਾਂ ਅੰਦਰ ਬੰਨਣੀ ਸੀਗੀ। ਦੇਖ, ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੇ ਪੱਠਿਆਂ ਦਾ ਟਾਈਮ ਹੋ ਗਿਆ।
ਵੀ ਆਖਿਆ ਸੀ ਇਹਨਾਂ ਨੂੰ। ਉਹ ਤਾਂ ਬਾਹਲੇ ਸਿਰ ਦੀ ਲੱਗੀ ਪਈ ਜਾਂਦਾ ਜੱਗਾ ਖੇਤੋਂ ਆਇਆ।
ਬੀਬੀ ਸਾਰਾ ਦਿਨ ਧੁੱਪੇ ਬੈਠੀ ਰਹਿੰਦੀ, ਕਾਲੀ ਹੋ ਗਈ।
ਹੂੰ, ਕੌਣ ਨਾ ਉਹ ਤਾਂ ਪੈਸੇ ਕਿਹੜੀ ਆਉਂਦੀ, ਮੈਂ ਤਾਂ ਉਹਦੀ ਬੰਦਾ ਸਾਵੇ ਕਿਤੇ ਆ ਇੱਧਰ ਜੇ ਹੁੰਦਾ ਇੰਨੇ ਕਿਸਾਨੀ ਜਿਹੇ ਚ।
ਹੋਰ ਪਹਿਲਾਂ ਤਾਂ ਬੈਠੀ ਰਹਿੰਦੀ ਹੁੰਦੀ ਸੀ। ਬੀਬੀ ਨੇ ਕਿਹਾ, ਮੈਂ ਕਿਹਾ ਤੂੰ ਕਾਲੀ ਹੋ ਗਈ ਧੁੱਪੇ ਬਹਿ ਕੇ। ਆਹ ਦੇਖ ਕੀ ਕਰੀ ਜਾਂਦੀ।
ਜੀ ਮੈਂ ਵੇਖਿਆ ਮਾਂ ਨੂੰ ਇਹ ਮਾਰਦੀ ਹੈ। ਮੈਂ ਕੋਲ ਸੂਰਜ ਵਿਖਾਤਾ।
ਹੁਣ ਨੀਂਦ ਤੋਂ ਬਾਹਰ ਪੈਂਦੀ।
ਉਹ
ਅੱਜ ਤੜਕੇ ਪਾ ਲਏ ਸੀ ਮਟਰ ਚੌਲਾਂ 'ਚ, ਥੋੜੇ ਜਿਹੇ ਚੌਲਾਂ 'ਚ ਪਾ ਕੇ ਲੈ ਗਈ ਸੀ ਮਟਰ ਮੈਂ।
ਹੂੰ ਆਈ ਹੈ।
ਹੁਣ ਰੋਟੀ ਪਕਾ ਕੇ ਖਾਧੀ ਮੈਂ ਤਾਂ।
ਉਹਦਾ ਇਹ ਨਹੀਂ ਸੀ ਰੋਟੀ।
ਰੋਟੀ ਸੀਗੀ, ਮੈਂ ਆਟਾ ਪਿਆ ਸੀ, ਮੈਂ ਕਿਹਾ ਸੱਜਰੀ ਬਣਾ ਕੇ ਖਾਂਦੇ ਆ।
ਓਹੋ।
ਕਿਹੜੀਆਂ ਗਾਂਆਂ?
ਓਹੋ, ਬਾਹਰ
ਬਾਹਰ ਲਿਆਉਂਗਾ ਨਾ, ਬੀਬੀ ਦੀ ਕੁੰਡੀ ਲੈ ਕੇ ਕੱਢ ਦੇ ਅੰਦਰ ਰੱਖ ਦੇ, ਇੱਥੇ ਬੰਨਾਂਗੇ।
ਓਕੇ। ਤੇ ਬੱਚੀ
ਮੱਛੀ ਉੱਥੇ ਖੜੀ ਹੋਊਗਾ ਨਾ।
ਉਹ ਆ ਗਏ ਭਾਈ, ਆ ਗਏ।
ਹੂੰ।
ਕਿੰਨੀ ਸੋਹਣੀ ਅਸ।
ਤਾਂ ਦੀ ਮੈਂ ਤੈਨੂੰ ਵੇਖਦਾ ਮਰ
ਹਾਂ, ਬਸ ਵੀ ਦੇ ਵੀ ਸੋਕੀ ਜੇ।
ਟੱਡੂ। ਲਓ ਜੀ, ਆਪਾਂ ਵੀ ਕਰੀਏ ਆਪਣੇ ਕੰਮ ਕਾਰ ਸਟਾਰਟ ਹੋਣਾ, ਭਾਂਡੇ ਭੁੰਡੇ ਮਾਂਜੀਏ। ਆਉਣੇ ਆਉਣੇ ਮੈਂ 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 ਲਾਈ ਹੈਗੀ। ਕੱਲ ਲਖਵੀਰ ਦਾ ਕਮੈਂਟ ਆਇਆ, ਕਹਿੰਦੀ ਅੱਜ ਤਾਂ ਵੀਰੇ ਨੇ ਪੂਰਾ ਖੁੱਲ ਕੇ ਬੋਲਿਆ। ਆਈ ਐਵੇਂ ਕਦੇ ਕਦੇ ਬੋਲਦੇ ਆ ਬਲੌਗ ਦੇ ਵਿੱਚ।
ਕਦੋਂ? ਕੀ ਬੋਲਿਆ ਸੀ ਮੈਂ?
ਕੱਲ ਕਿਹੜਾ ਬਲੌਗ ਬਣਾਇਆ ਸੀ ਆਪਾਂ?
ਜਿਹੜਾ ਉਹ ਮੈਂ ਉਹ ਉੱਥੇ ਤੂੰ ਕੱਪੜੇ ਧੋਈ ਜਾਂਦੀ ਸੀ।
ਉਹ ਹਾਂ, ਉਹ ਪਰਸੋਂ ਵਾਲੇ ਤੇ ਕਿਹਾ ਸੀ ਲਖਵੀਰ ਨੇ। ਮੂਡ ਤੇ ਡਿਪੈਂਡ ਆ, ਮੂਡ ਬਣਿਆ ਹੋਇਆ ਤਾਂ ਵਧੀਆ ਬਲੌਗ ਬਣਾ ਲੈਂਦੇ ਆ। ਵੈਸੇ ਆ ਹੀ ਜਾਂਦੇ ਆ ਚੱਲ ਜਦੋਂ ਘਰੇ ਹੁੰਦੇ ਨੇ। ਅੱਜ ਵਾਲੇ ਬਲੌਗ ਦੇ ਵਿੱਚ ਤਾਂ ਬਸ ਨੂੰ ਗਾਂਗਾਂ ਦੀਆਂ ਆਵਾਜ਼ਾਂ ਹੀ ਸੁਣਾਈ ਦੇਣਗੀਆਂ। ਇਹਨਾਂ ਨੂੰ ਐ ਹੋਇਆ ਪਿਆ ਵੀ ਛੇਤੀ ਬੰਨੋ ਸਾਨੂੰ, ਬੱਚੇ ਬੈਠੇ ਅੰਦਰ। ਮੈਂ ਕਿਹਾ ਅੱਜ ਵਾਲੇ ਬਲੌਗ ਦੇ ਵਿੱਚ ਤਾਂ ਗਾਂਗਾਂ ਦੀਆਂ ਆਵਾਜ਼ਾਂ ਹੀ ਸੁਣਾਈ ਦੇਣਗੀਆਂ। ਤੇ ਸੱਚ ਸਾਰੀਆਂ ਭੈਣਾਂ ਨੂੰ ਮੈਂ ਕਹਿਣਾ ਸੀਗਾ ਕਿ ਆਪਾਂ ਇੰਸਟਾ ਤੇ ਬਣਾਇਆ ਆਪਣਾ ਨਵਾਂ ਅਕਾਊਂਟ ਭੈਣਾਂ ਦਾ ਬੁਟੀਕ, ਤੇ ਉਹ ਵਾਲੀ ਸਾਡੀ ਆਈਡੀ ਨੂੰ ਵੀ ਫੋਲੋ ਕਰਿਓ। ਬਸ ਹੌਲੀ ਹੌਲੀ ਜੋ ਜਦੋਂ ਆਪਾਂ ਕੱਪੜਾ ਲਿਆਵਾਂਗੇ ਤਾਂ ਆਪਾਂ ਸੂਟਾਂ ਦੀਆਂ ਜਿਹੜੀਆਂ ਫੋਟੋਆਂ ਪਾਇਆ ਕਰਾਂਗੇ, ਤਾਂ ਪਲੀਜ਼ ਸਪੋਰਟ ਕਰੋ, ਉਹ ਵਾਲੇ ਆਪਣੀ ਆਈਡੀ ਨੂੰ ਵੀ ਫੋਲੋ ਜ਼ਰੂਰ ਕਰਿਓ।
ਬਸ ਹੌਲੀ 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 ਜਿਹੜੇ ਆਪਾਂ ਆਪਣਾ ਆਪਦਾ ਕੰਮ ਕਾਰ ਚਲਾਈ ਜਾਣਾ, ਤਾਂ ਆਪਾਂ ਪਿਕਸ ਵੀਡੀਓ ਤੇ ਆਪਾਂ ਪਾਵਾਂਗੇ। ਤਾਂ ਜ਼ਰੂਰ ਭੈਣੋ, ਭੈਣਾਂ ਦਾ ਬੁਟੀਕ ਖੋਲ ਕੇ ਸਾਡੀ ਮੇਰੀ ਤੇ ਗਗਨ ਦੀ ਪਿਕ ਲੱਗੀ ਹੋਈ ਆ, ਤਾਂ ਫੋਲੋ ਜ਼ਰੂਰ ਕਰਿਓ ਸਾਰੇ ਜਾਣੇ।
ਅਰੇ ਨੂੰ ਹੋ ਜਾ ਉਧਰ ਨੂੰ।
ਕਿੱਧਰ ਖੜਾ? ਲੈ ਤੇਰੀ ਖੁੰਡੀ। ਚੱਲ ਚੱਲ ਚੱਲ, ਇਹ ਤਾਂ ਆਪ ਹੀ ਮੁੜ ਜੂਗੀ।
ਉਧਰ ਬਹਿ ਹੁਣ ਪਰਮਾਨਾ।
ਤੇ ਮੈਂ ਅੱਜ ਆਪਣੇ ਗੰਗਾ ਵਾਲੇ ਪ੍ਰਧਾਨ ਕੇ ਘਰੇ ਗਏ ਸੀ ਅਸੀਂ ਹੁਣ, ਤੇ ਉਦੋਂ ਢਾਈ ਵਜੇ ਦੇ ਵੀ ਉਹ ਪੱਠੇ ਪਾਈ ਜਾਂਦਾ ਸੀ ਅੰਦਰ।
ਹੂੰ। ਅੱਛਾ। ਹੂੰ, ਕਈ ਘਰ
ਉਹ ਆਂਦਾ ਸੀ ਤਾਂ ਸਾਡੇ ਤਾਂ ਅੰਦਰ ਹੀ ਹੁੰਦੇ ਨਾ ਪਸ਼ੂ, ਮੈਂ ਕਦੇ ਕੱਢੇ ਨਹੀਂ ਆਂਦਾ ਬਾਹਰ।
ਵਧੀਆ ਵਾਰੀ ਵਾਰੀ ਖੋਲਣ ਨਾਲੋਂ ਕਦੇ ਅੰਦਰ ਬੰਨਤੀਆਂ, ਕਦੇ ਬਾਹਰ ਬੰਨਤੀਆਂ, ਵਧੀਆ ਸਮਾਂ ਦੀ। ਬਾਪੂ ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਅੜ ਜਾ ਹੁਣ, ਅੱਗ ਲੱਗੀ ਹੈ ਤੇ।
ਤੇ ਦੂਜਾ
ਨਾ ਲੀਡਰ ਬੈਠਾ ਜਾਏਗਾ,
ਹਨਾ,
ਲੀਡਰ।
ਉਹ ਸੁਣ ਲਾ, ਉਹ ਖਬਰਾਂ ਸੁਣ ਲਾ ਉਹਦੀ।
ਮੈਂ ਨਹੀਂ ਸੁਣਦਾ ਖਬਰਾਂ।
ਉਹਦੇ ਜਾ
ਹੈਂ?
ਕਿਉਂ ਬਾਪੂ?
ਉਹ ਕੀ ਹੈ ਗੱਪੂ
ਕਬੱਡੀ ਦੇਂਦੇ ਆ ਤਾਂ
ਆ
ਵਾਡੀ ਵੇਲਾ।
ਉਹਨਾਂ ਕੋਲ ਤਾਂ ਤਾਂ ਮੈਚ ਦੇਖੀ ਜਾਂਦੇ ਸਾਰਾ ਦਿਨ।
ਉਹਦਾ ਮੈਚ ਚਾਹੀਦੇ ਆ।
ਹੂੰ।
ਕੁਰਸੀ ਲਿਆ ਓਏ ਚੱਕ ਕੇ।
ਲੈਣੇ ਬਾਪੂ, ਬਸ ਉਹ ਗਾਂ ਬੰਨ ਦੇਣ ਤੋਂ ਮਾੜਾ ਜਿਹਾ ਭੱਜ ਨਾ ਜਾਵੇ।
ਹਲੇ ਗਾਂ ਗਾ ਰਹਿਣ, ਗਾਣਾ ਗਾਂ ਗਾ ਰਹਿਣ।
ਉਹ ਹੱਥ ਨਾ ਪਾ ਲਈ।
ਇਹਦਾ ਭੱਜੀ ਆਊਗੀ ਡਾ ਸਾਨੂੰ ਵੇਖ।
ਹੂੰ, ਆਹ ਰੋਟੀ ਖਾਧੀ ਇਹਦੇ ਨਾਲ, ਸਵਾਦ ਹੀ ਨਹੀਂ ਲੱਗਦੀ।
ਇਹ ਤਾਂ ਇੰਨੀ ਸਵਾਦ ਸਬਜ਼ੀ ਬਣਦੀ ਆ ਬਾਪੂ,
ਇਹ ਤਾਂ ਵਧੀਆ ਬਣਦੀ ਹੈਗੀ। ਸਾਡਾ ਟੱਬਰ ਕਾਫੀ ਧਰਤਾ ਹੈਗਾ।
ਆਪਾਂ ਨਹੀਂ ਵੇਖਦੇ,
ਮੈਨੂੰ ਤਾਂ ਬਾਹਲੀ ਪਸੰਦ ਆ।
ਉਹ ਤਾਂ ਦੋ ਡੱਬੇ ਲਿਆਂਦੇ, ਦੋ ਫੁੱਲ ਲਿਆਂਦੇ ਸੀ, ਇੱਕ ਇਹਨੂੰ
ਦੂਜੀ ਲੱਗਦੀ ਸਵਾਦ ਹੁਣ।
ਕਿਹੜੀ ਫੁੱਲ ਵਾਲੀ?
ਪਰਸੋਂ।
ਹੂੰ।
ਉਹ ਕਿਹੜੀ ਗੋਭੀ?
ਮੈਂ ਉੱਥੇ ਹੀ ਰਹਿ ਗਈ, ਉੱਥੇ ਹੀ ਰਹਿ ਗਈ ਉਹ ਜਾ ਕੇ।
ਓਏ ਲਿਆਵੇਂਗਾ ਕਿ ਨਹੀਂ ਆਉਂਦਾ?
ਕੀ ਹੋਈ ਜਾਂਦਾ ਨੀ ਤੂੰ? ਕੰਨ ਖਾਈ ਜਾਂਦੀ ਆ।
ਇਹ ਕਿਦੇ ਇਹ
ਲੜਾਈ ਕਰਨ ਲੱਗੀ ਪਰ ਮੋਕ ਨਾਲ ਕਈ ਮੋਕ ਨਾਲ ਲਬੇੜ ਲੱਗੀ।
ਉੱਥੇ ਬਹਿ ਗਈ ਜਾ ਕੇ, ਆਈ ਨਹੀਂ ਮੁੜ ਕੇ।
ਭੁੱਲ ਗਈ ਵੀ ਕੀ ਲਿਆਉਣਾ ਬੜੇ।
ਉਹਨੂੰ ਡੱਬੀ ਫੜਾਇਓ। ਆ ਸਾਰੇ ਮਚਾਉਣੇ ਆ ਇਹਨਾਂ ਨੂੰ।
ਬੰਦੇ ਹੋ ਤੇਰੇ ਲਿਆ ਵੱਜ ਕੇ।
ਉਹ ਉਧਰ ਬੋਲੀ ਜਾਂਦੇ ਆ ਪਾਪਾ।
ਬੁਆਡੀ ਵਾਲ ਕਈ ਵਾਰੀ ਜਾਂਦਾ।
ਤੇ ਸੱਚ ਬਾ- ਭਾਈ ਫੀਸਟ ਕਰੋ, ਜਿਹੜੇ ਕਿਸੇ ਦੇ ਲਿਆਂਦੇ ਆ ਸੂਟ ਚਾੜਤਾ ਲਿਆਉਂਦੇ ਮੈਂ ਕੁੜਤੇ ਕਰਤੇ ਰੱਖੋ ਇੱਥੇ।
ਫੀਸਟ ਕਰੋ। ਸੂਟ ਹੀ ਲਿਆਂਦੇ,
ਡੱਬੀ ਲੈ
ਕੁੜਤੇ ਪਜਾਮੇ ਵੀ ਲਿਆਵਾਂਗੇ।
ਆ ਡੱਬੀ ਲੈ ਆ।
ਆ ਨਹੀਂ ਉੱਠ।
ਇਹ ਇਹ ਪੂਰੇ ਓਏ
ਫੀਸਟ, ਪਹਿਲਾਂ ਫੀਸਟ ਕਹਿੰਦੇ ਹੁੰਦੇ ਸੀ ਨਾ, ਫੀਸਟ ਕਰੋ।
ਹੂੰ।
ਹੋਰ ਫੀਸਟ ਲਿਆਓ ਭਾਈ, ਫੀਸਟ ਕਰੋ, ਕੌੜੀ ਕਰੋ ਫੀਸਟ।
ਕੀ ਖਾਣਾ ਤੁਸੀਂ?
ਲੈ ਫੜਾਇਆ ਡੱਬੀ ਨੂੰ।
ਕੌੜੀ ਕਰੋ, ਕੌੜੀ ਨਹੀਂ ਕਰਦੇ, ਮਿੱਠੀ ਫੀਸਟ ਕਰਾਂਗੇ ਅਸੀਂ ਤਾਂ।
ਆਹ ਕਹਿੰਦੇ ਰਸਤੇ ਦਾ ਦੌੜ ਜਾ ਖਾ ਜੂਗੀ।
ਹੂੰ।
ਆ ਚੱਕ ਪਤਾ ਸਾਰਾ ਖਿਲਾਰਨਾ ਉੱਧਰ ਰੱਖ ਗਏ, ਇੱਧਰ ਰੱਖ, ਇੱਥੇ ਤੂੰ ਹੀ ਪੱਗ ਆਪਾਂ।
ਲਓ ਜੀ, ਮੌਸਮ ਹੈ ਜਿਹੜਾ ਫੇਰ ਖਰਾਬ ਹੋ ਗਿਆ ਤੇ ਮੈਂ ਵੀ ਉੱਥੋਂ ਆ ਗਈ ਸੀ। ਇੱਧਰ ਆਪਾਂ ਲੱਗਦੇ ਸੀਗੇ ਹੁਣ ਭਾਂਡੇ ਠੀਕਰ ਮਾਂਜਣ ਤੇ ਇਹ ਮੈਨੂੰ ਲੱਗਦਾ ਗਾਜਰਾਂ ਗਾਜਰਾਂ ਲਿਆਂਦੀਆਂ ਖੇਤੋਂ। ਸਬਜ਼ੀ ਵਗੈਰਾ ਚਲੋ ਆਪਾਂ ਧੋ ਦਾਂਗੇ, ਨਾਲੇ ਹੁਣ ਇਹਨਾਂ ਨੂੰ ਰੱਖ ਦਾਂਗੇ। ਸਬਜ਼ੀ ਤਾਂ ਆਪਾਂ ਬਣਾਉਣੀ ਹੈ ਬੰਦ ਗੋਭੀ ਦੇ। ਬਾਪੂ ਹੱਸੀ ਜਾਂਦਾ ਸੀ, ਕਿਹੜੀ ਸਬਜ਼ੀ ਹੁੰਦੀ ਹੈ, ਕਹਿੰਦੇ ਸਾਰਿਆਂ ਦੀ ਵੱਖਰੇ ਵੱਖਰਾ ਹਨਾ ਪਸੰਦ ਹੁੰਦੀ ਹੈ ਸਬਜ਼ੀ ਦੀ ਵੀ। ਚਲੋ ਉਹਨਾਂ ਨੂੰ ਨਹੀਂ ਚੰਗੀ ਲੱਗਦੀ, ਬਹੁਤ ਭੈਣ ਭਰਾ ਹੈਗੇ ਜਿਹੜੀਆਂ ਜਿਹੜੇ ਆਖਦੇ ਨੇ ਨਹੀਂ ਸਬਜ਼ੀ ਸਵਾਦ ਲੱਗਦੀ, ਪਰ ਮੈਨੂੰ ਤੇ ਬੱਚਿਆਂ ਨੂੰ ਵੱਧ ਪਸੰਦ ਹੈ। ਤੇ ਬਾਕੀ ਗੱਲ ਰਹਿ ਗਈ। ਹਾਂ ਮੰਮੀ, ਸੁਣਨ ਚ ਆਉਂਦਾ, ਮੈਂ ਕਿਹਾ ਵੀ ਕਹਿੰਦੇ ਆਪਾਂ ਆ ਕੇ ਵੀ ਦੁਕਾਨ ਖੋਲ ਲਈ, ਥੋੜਾ ਥੋੜਾ ਜਿਹਾ ਵੀ ਆਸੇ ਪਾਸੇ ਸੁਣਨ ਚ ਆਉਂਦਾ ਵੀ ਲੈ ਹੁਣ ਇਹ ਕੰਮ ਤੋਰ ਲਿਆ, ਵੀ ਕਿਸੇ ਨੂੰ ਕੀ ਤਕਲੀਫ ਆ ਹਨਾ। ਆਸ ਪਾਸ ਚ ਸੁਣਨ ਚ ਆਉਂਦਾ ਜੇ ਕੋਈ ਕੰਮ ਕਰਦੇ। ਜੇ ਮੰਨ ਲਓ ਮੈਂ ਤੇ ਚਲੋ ਮੇਰੀ ਫਰੈਂਡ ਨੇ ਅਸੀਂ ਇਹ ਕੰਮ ਤੋਰਿਆ, ਕੋਈ ਵੀ ਕੰਮ ਆ ਅਸਲ ਦੇ ਵਿੱਚ ਹੌਲੀ ਹੌਲੀ ਚੱਲਦਾ। ਬਾਕੀ ਨਾਲੇ ਕਿਸੇ ਨੂੰ ਕੀ ਪ੍ਰੋਬਲਮ ਹੈ? ਜੇ ਅਸੀਂ ਕੱਪੜਾ ਲੈ ਕੇ ਆਏ ਹਾਂ ਤਾਂ ਅਸੀਂ ਆਪਦਾ ਪੈਸਾ ਲਾਇਆ ਹਨਾ, ਤੇ ਜਿਹੜਾ ਇਹਦੇ 'ਚ ਮਿਹਨਤ ਲੱਗਦੀ ਹੈ, ਪਹਿਲਾਂ ਘਰ ਦੇ ਕੰਮ ਵੀ ਕਰਨੇ, ਸਕੂਲ ਵੀ ਜਾਣਾ ਹਨਾ, ਸਾਰੇ ਕੰਮ ਹੀ। ਚਲੋ ਜਿੰਨੀ ਕੁ ਹਿੰਮਤ ਆਪਦਾ ਮੇਰਾ ਪਰਿਵਾਰ ਆ ਜਿਹੜਾ ਸਾਰਾ ਸਾਥ ਦਿੰਦਾ ਤਾਂ ਆਪਾਂ ਫੇਰ ਕੰਮ ਕਰਦੇ ਹਾਂ, ਪਰ ਕਿਸੇ ਨੂੰ ਇਹਦੇ ਵਿੱਚ ਕੁਛ ਬੋਲਣ ਦੀ ਕੋਈ ਲੋੜ ਨਹੀਂ ਹੈਗੀ ਗੀ। ਕੀ ਪ੍ਰੋਬਲਮ ਹੈ ਕਿਸੇ ਨੂੰ? ਮੈਂ ਕਿਸੇ ਤੋਂ ਕੋਈ ਅਸੀਂ ਕਿਸੇ ਤੋਂ ਕੁਛ ਮੰਗ ਕੇ ਨਹੀਂ ਲੈ ਕੇ ਆਏ, ਅਸੀਂ ਆਪਦਾ ਜਿੰਨੇ ਸਾਡਾ ਬਜਟ ਸੀ ਅਸੀਂ ਕੱਪੜਾ ਲਿਆਂਦਾ। ਤੇ ਪਤਾ ਨਹੀਂ ਕਿਉਂ ਵੀ ਆਸੇ-ਪਾਸੇ ਕਿਉਂ ਇੱਦਾਂ ਬੋਲਦੇ ਆ, ਪਤਾ ਨਹੀਂ ਵੀ ਇੰਨੇ ਵਿਹਲੇ ਆ ਲੋਕ ਹਨਾ, ਵੀ ਦੂਜਿਆਂ ਦੀਆਂ ਗੱਲਾਂ ਕਰਨ ਦੇ ਲਈ ਬੈਠੇ ਰਹਿੰਦੇ ਆ। ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਹੈਗੀ ਕਿ ਅਸੀਂ ਤਾਂ ਕਦੇ ਨਹੀਂ ਕਿਸੇ ਦੀ ਲਾਈਫ ਦੇ ਵਿੱਚ ਇੰਟਰਫੇਅਰ ਕੀਤਾ ਵੀ ਕੌਣ ਕੀ ਕਰਦਾ ਜਾਂ ਕੀ ਨਹੀਂ ਕਰਦਾ।
ਨਹੀਂ, ਜੇ ਕੋਈ ਕੰਮ ਕਰਦਾ ਤਾਂ ਲੱਗ ਜੇ ਕੋਈ ਕੰਮ ਕਰਦਾ ਹੈ ਤਾਂ ਉਹ ਚ ਖੁਸ਼ੀ ਹੈ।
ਤੇ ਕਿਸੇ ਨੂੰ ਹਾਂ ਹਾਂ ਖੁਸ਼ ਹੋਣਾ ਚਾਹੀਦਾ, ਕਿਸੇ ਨੂੰ ਤਕਲੀਫ ਕਾਹਦੀ ਹੈ?
ਹੈ। ਹਾਂ, ਵੀ ਖੁਸ਼ੀ ਜੇ ਕੋਈ ਕੰਮ ਕਰਦਾ।
ਅਸੀਂ ਕਿਸੇ ਨੂੰ ਲੈ ਕੇ ਜੇ ਕਿਸੇ ਭੈਣ ਭਰਾ ਨੂੰ ਹਨਾ, ਬਥੇਰੇ ਹੈਗੇ ਲੋਕ ਜਿਹੜੇ ਸਾਥ ਦਿੰਦੇ ਆ, ਜਿਹੜਾ ਸਪੋਰਟ ਕਰਦੇ, ਕੋਈ ਦੂਰ ਦੂਰ ਦੀਆਂ ਭੈਣਾਂ ਹੈਗੀਆਂ ਹਨਾ, ਕੱਲਾ ਬੰਦੇ ਦੀ ਸਪੋਰਟ ਕੀਤੀ ਬਥੇਰੀ ਹੁੰਦੀ ਹੈ।
ਤੇ ਮਾਂ
ਤੇ ਜੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿ ਸਕਦਾ ਤੇ ਕਿਸੇ ਨੂੰ ਮਾੜਾ ਕਹਿਣ ਦਾ ਵੀ ਕੋਈ ਹੱਕ ਨਹੀਂ ਹੈਗਾ ਗਾ। ਤੇ ਐਵੇਂ ਆਪਦੇ ਘਰੇ ਬਹਿ ਕੇ ਐਵੇਂ ਆਪਦਾ ਖੂਨ ਨਾ ਮਚਾਇਆ ਕਰੋ। ਤੇ ਇਹ ਸਾ ਮੇਰੀ ਸਿਰਦਰਦੀ ਹੈ ਜਾਂ ਸਾਡੇ ਪਰਿਵਾਰ ਦੀ ਸਿਰਦਰਦੀ ਹੈ, ਜੇ ਉਹ ਮੇਰੇ ਨਾਲ ਖੜੀ ਹੈ ਕੁੜੀ ਉਹਦੀ ਸਿਰਦਰਦੀ ਹੈ ਹਨਾ।
ਜਦੋਂ ਵਾਹਿਗੁਰੂ ਕਰਦਾ ਤਾਂ ਕੁਛ ਹੁੰਦਾ ਹੈ।
ਹਾਂ, ਜੇ ਉਹ ਪਰਮਾਤਮਾ ਦੀ ਮਿਹਰ ਹੈ ਤਾਂ ਚੱਲਣਾ ਤਾਂ ਕੰਮ ਚੱਲ ਜਾਂਦਾ ਹੁੰਦਾ, ਤੇ ਐਂ ਨਹੀਂ ਇੱਕ ਦੋ ਦਿਨਾਂ 'ਚ ਕੰਮ ਨਹੀਂ ਚੱਲਦਾ ਹੁੰਦਾ। ਜੇ ਮੈਂ ਕੋਈ ਬਲੋਗਿੰਗ ਦਾ ਕੰਮ ਸਟਾਰਟ ਕੀਤਾ ਤਾਂ ਮੈਂ ਸਾਲ ਭਰ ਮਿਹਨਤ ਕੀਤੀ ਹੈ, ਤਾਂ ਕਿਤੇ ਜਾ ਕੇ ਬੰਦੇ ਨੂੰ ਮਿਹਨਤ ਦਾ ਫਲ ਮਿਲਦਾ ਹੁੰਦਾ ਗਾ। ਤੇ ਐਵੇਂ ਘਰੇ ਬਹਿ ਕੇ ਹਨਾ ਐਵੇਂ ਨਾ ਕਿਸੇ ਨੂੰ ਕੁਛ, ਮੈਂ ਤਾਂ ਫੇਰ ਵੀ ਨਹੀਂ ਕਿਸੇ ਨੂੰ ਗਲਤ ਕਹਿੰਦੀ ਵੀ ਚਲੋ ਕੋਈ ਨਹੀਂ, ਉਹ ਤੁਹਾਡੀ ਆਪਦੀ ਸੋਚ ਆ, ਪਰ ਇਹ ਸਹੀ ਗੱਲ ਨਹੀਂ ਹੈਗੀ ਗੀ। ਜੇ ਕੋਈ ਬੰਦਾ ਕੰਮ ਕਰਨ ਲੱਗਿਆ ਕੋਈ ਸੋਚ ਸਮਝ ਕੇ ਲੱਗਿਆ, ਘਰ ਬਹਿ ਕੇ ਆਪਦਾ ਕੰਮ ਕਰਦੇ। ਪਰ ਸਾਨੂੰ ਮੈਨੂੰ ਕੋਈ ਕਿਸੇ ਦਾ ਕੋਈ ਡਰ ਨਹੀਂ। ਜੇ ਬਾਹਰ ਜਾ ਕੇ ਵੀ ਅਸੀਂ ਆਪਦਾ ਕੰਮ ਕਰਨਾ ਤਾਂ ਕਰਨਾ, ਆਪਦੇ ਬੱਚਿਆਂ ਲਈ ਕਰਨਾ, ਆਪਦੇ ਪਰਿਵਾਰ ਦੇ ਲਈ ਕਰਨਾ ਤੇ ਆਪਦੇ ਲਈ ਕਰਨਾ ਗਾ। ਬਾਕੀ ਐਵੇਂ ਤੁਸੀਂ ਨਾ ਆਪਦਾ ਦਿਲ ਦਿਮਾਗ ਬਾਹਲਾ ਲਾਇਆ ਕਰੋ, ਦਿਮਾਗ ਦੀ ਜਿਹੜਾ ਐਵੇਂ ਆਪਦਾ ਖਰਚ ਨਾ ਕਰਿਆ ਕਰੋ। ਕੋਈ ਹੱਕ ਨਹੀਂ ਹੈਗਾ ਕਿ ਕਿਸੇ ਨੂੰ ਕੁਛ ਵੀ ਕਹਿਣ ਦਾ, ਤੇ ਪਤਾ ਤਾਂ ਆਪਾਂ ਨੂੰ ਆਸੇ ਪਾਸੇ ਲੱਗ ਜਾਂਦਾ ਹੁੰਦਾ ਗਾ। ਇਹ ਕੋਈ ਅਸੀਂ ਆਪਦਾ ਆਰਾਮਦਾਰੀ ਦੇ ਨਾਲ ਆਪਦਾ ਸੋਚ ਸਮਝ ਕੇ ਕੰਮ ਚਲਾਉਣੇ ਹੈਗੇ। ਕੋਈ ਅਸੀਂ ਮੈਂ ਕੋਈ ਐਡਾ ਇਹ ਨਹੀਂ ਕਹਿ ਰਹੀ ਮੇਰਾ ਚੱਲ ਪਿਆ ਕੰਮ, ਅਜੇ ਅਸੀਂ ਸਟਾਰਟਿੰਗ ਹੈ, ਜਿਵੇਂ ਕਹਿੰਦੇ ਹੁੰਦੇ ਨਾ, ਹਜੇ ਤੇ ਇੱਕ ਸਟੈਪ ਆਪਾਂ ਚੱਕਿਆ ਗਾ। ਕੋਈ ਬਾਹਲਾ ਨਹੀਂ ਐਵੇਂ ਘਰੇ ਬਹਿ ਕੇ ਹੋਣਾ ਕਰਿਆ ਕਰੋ, ਬਾਹਲੀਆਂ ਗੱਲਾਂ ਨਾ ਕਰਿਆ ਕਰੋ। ਤੇ ਜਿੰਨਾ ਭੈਣ ਭਰਾਵਾਂ ਨੇ ਸਾਥ ਦੇਣਾ ਹੁੰਦਾ ਉਹ ਸਾਥ ਦੇ ਦਿੰਦੇ, ਉਹ ਗੱਲਾਂ ਨਹੀਂ ਕਰਦੇ ਹੁੰਦੇਗੇ। ਜਿਹਨੇ ਸਾਥ ਨਹੀਂ ਦੇਣਾ ਹੁੰਦਾ ਉਹ ਐਵੇਂ ਗੱਲਾਂ ਕਰਦੇ ਹੁੰਦੇ, ਐਵੇਂ ਨਾ ਉਹ ਕਰਿਆ ਕਰੋ। ਗਲਤ ਨਹੀਂ ਬੋਲਣਾ ਚਾਹੀਦਾ, ਉਸ ਪਰਮਾਤਮਾ ਤੋਂ ਜਿਹੜਾ ਡਰ ਕੇ ਰਹਿਣਾ ਚਾਹੀਦਾ। ਕੋਈ ਬਾਹਲੀ ਵੱਡੀ ਦੁਕਾਨ ਨੂੰ ਮੈਂ ਬਾਹਲੀ ਵੱਡਾ ਮੋਲ ਨਹੀਂ ਮੈਂ ਤਿਆਰ ਕਰ ਲਿਆ ਹੈਗਾ ਗਾ ਵੀ ਜਿਹੜੀ ਐਡੀ ਵੱਡੀ ਕਲਪਨਾ ਖੜੀ ਹੋ ਗਈ। ਕੋਈ ਨਹੀਂ, ਹਜੇ ਚਾਰ ਸੂਟ ਲਿਆਂਦੇ ਆ, ਸਟਾਰਟਿੰਗ ਕੀਤੀ ਆ। ਜੇ ਕੰਮ ਚੱਲਿਆ ਤਾਂ ਵੀ ਤੁਹਾਡੇ ਸਾਹਮਣੇ, ਜੇ ਨਹੀਂ ਚੱਲਦਾ ਤਾਂ ਵੀ ਤੁਹਾਡੇ ਸਾਹਮਣੇ। ਉਹ ਪਰਮਾਤਮਾ ਦਾ ਸਾਥ ਚਾਹੀਦਾ ਤੇ ਆਪਦੇ ਪਰਿਵਾਰ ਦਾ ਸਾਥ ਚਾਹੀਦਾ। ਤੇ ਤੁਸੀਂ ਕੋਈ ਗੱਲ ਨਹੀਂ, ਆਪਦਾ ਆਰਾਮਦਾਰੀ ਨਾਲ ਰਹਿ, ਇੰਨੀ ਟੈਨਸ਼ਨ ਨਾ ਲਿਆ ਕਰੋ ਸਾਡੀ। ਉਹ ਸਾਰਾ ਪਰਿਵਾਰ ਬੈਠਾ ਮੇਰੀ ਟੈਨਸ਼ਨ ਲੈਣ ਵਾਲਾ ਤੇ ਮੈਨੂੰ ਸਾਥ ਦੇਣ ਵਾਲਾ। ਹਾਂਜੀ, ਟਾਈਮ ਹੋ ਗਿਆ ਛੇ ਦਾ ਤੇ ਆਪਾਂ ਧਾਰਾਂ ਵਗੈਰਾ ਦਾ ਕੰਮ ਲਿਆ ਨਿਬੇੜ। ਹੁਣ ਆਪਾਂ ਲੱਗੇ ਸੀਗੇ ਦੁੱਧ ਦੀ ਸਾਂਭ ਸੰਭਾਲ ਕਰਨ। ਹੁਣ ਮੈਂ ਉਧਰੋਂ ਬਲੌਗ ਸਟਾਰਟ ਕਰ ਲਿਆ, ਉਧਰੋਂ ਤਾਂ ਮੈਂ ਇੱਕ ਹੱਥ ਨਾਲ ਚੱਕਣ ਜਾਂਦਾ ਤੇ ਉਧਰੋਂ ਮੰਮੀ ਕਹਿੰਦੀ ਵੀ ਇਹਦੇ ਨਾਲ ਗਲਾਸ ਚੜਾ ਦੇ। ਠੀਕ ਆ ਵੀ, ਮੈਂ ਕਿਹਾ ਚੜਾ ਦਿੰਦੇ ਆ। ਗਾਜਰਾਂ ਵੈਸੇ ਸੋਹਣੀਆਂ ਹਨਾ। ਥੋੜਾ ਜਿਹਾ ਨਾ, ਜਿਵੇਂ ਆਪਾਂ ਥੋੜਾ ਜਿਹਾ ਦੁੱਧ ਪਾ ਕੇ, ਕਿਲੋ ਅੱਧਾ ਕਿਲੋ ਦੁੱਧ ਪਾ ਕੇ ਗਜਰੇਲੇ ਬਣਾ ਲੈਣਾ, ਬਣਾਉਣ ਵਾਲੀਆਂ ਵਧੀਆ ਸੋਹਣੀਆਂ। ਮੂਲੀਆਂ ਤੋਂ ਤਾਂ ਹੁਣ ਚਿੱਤ ਅੱਕਿਆ ਪਿਆ। ਕਿੱਦਾਂ ਦੇ ਗਲਵਸ ਆ ਮੰਮੀ ਆ ਮਗਰੋਂ ਫਿਰ ਗਲਵਸ ਪਾ ਕੇ ਫਿਰ ਭਾਂਡੇ ਵਗੈਰਾ ਮਾਂਜਦੇ ਆ। ਹਜੇ ਮੰਮੀ ਨਹੀਂ, ਹਜੇ ਸੂੰਗਰਖਾਨਾ ਮੁੱਕਿਆ ਹੀ ਨਹੀਂ। ਓਹੋ, ਮੰਮੀ ਸਾਗ ਸਾਗ ਕਰਦੀ ਸੀ, ਡਾਕਟਰ ਨੇ ਮੰਮੀ ਦਾ ਸਾਗ ਬੰਦ ਕਰਤਾ। ਮੰਮੀ ਨੇ ਸਾਗ ਕਹਿ ਕਹਿ ਕੇ, ਮੰਮੀ ਨੇ ਤੇ ਬੀਬੀ ਨੇ, ਜਾਣੀ ਕਿ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਸੰਦ ਆ, ਮੰਗਵਾਇਆ ਤੇ ਸਾਗ ਮੰਮੀ ਦੇ ਕੋਲੇਸਟ੍ਰੋਲ ਵਗੈਰਾ ਵਧੇ ਪਏ ਆ ਤੇ ਡਾਕਟਰ ਨੇ ਬੰਦ ਕਰਤਾ। ਮੈਂ ਕਿਤੇ ਆ ਸਾਡੇ ਲਈ ਸਬਜ਼ੀ ਬਣਾਉਣੀ ਆ, ਮੰਮੀ ਕਹਿੰਦੇ ਚੱਲ ਤੁਸੀਂ ਵੀ ਲੈ ਲਿਓ, ਤੇ ਹੁਣ ਮੰਮੀ ਵਿਚਾਰੇ ਖਾਣਗੇ ਬੰਦ ਗੋਭੀ। ਇਹਨਾਂ ਨੂੰ ਤਾਂ ਵੱਧ ਪਸੰਦ ਸੀਗਾ ਸਾਗ। ਆਈਆਂ ਬਿਮਾਰੀ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੀ ਹੋ ਜਾਂਦਾ, ਖਾਣ ਪੀਣਾ ਫਿਰ ਜਿਹੜਾ ਬੰਦ ਹੋ ਜਾਂਦਾ। ਤੇ ਮੌਸਮ ਵੀ ਇੱਕ ਵਾਰੀ ਤਾਂ ਸਹੀ ਹੈ, ਕਿਨ ਮਿਨ ਹੁਣ ਹਟ ਗਈ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਜਿਉਂ ਚਾਰ ਸਾਢੇ ਚਾਰ ਤੋਂ ਪੱਠੇ ਪਾਉਣ ਲੱਗਦੇ ਆ, ਮੁੜ ਕੇ ਫਿਰ ਇੱਕ ਜਣੇ ਜਿਵੇਂ ਕਹਿੰਦੇ ਹੁੰਦੇ ਪਸ਼ੂਆਂ ਤੋਂ ਹੀ ਨਹੀਂ ਵਿਹਲ ਮਿਲਦੀ। ਧਾਰਾਂ ਵਗੈਰਾ ਆਪਾਂ ਕੱਢ ਲਿਆਂਦੀਆਂ ਸੀ ਪਸ਼ੂਆਂ ਦਾ, ਹੁਣ ਕੀ ਖਿਲਾਰਦੇ ਆ, ਸੁੱਕ ਖਿਲਾਰੀ ਜਾਂਦੇ ਆ।
ਸਹੀ ਗੱਲ ਆ, ਪਸ਼ੂ ਰੱਖਣੇ ਆ ਤਾਂ ਬਹੁਤ ਜ਼ਿਆਦਾ ਟਾਈਮ ਹੈ ਜਿਹੜਾ ਪਸ਼ੂਆਂ ਤੇ ਲੱਗਦਾ, ਫੇਰ ਕਿਤੇ ਜਾ ਕੇ ਦੁੱਧਾਂ ਦੀਆਂ ਜਿਹੜੀਆਂ ਬਾਲਟੀਆਂ ਉਹ ਹੁੰਦੀਆਂ। ਲੋ ਕੇ ਦੁੱਧ ਵਾ ਸਾਂਭਦਾ ਫੇਰ ਦਿੰਦੇ ਆ। ਲਓ ਜੀ, ਇਹਦੇ ਵੀ ਜਵਾਕਾਂ ਦੇ ਕੁੜਤਿਆਂ ਵਾਂਗ ਹੁੰਦਾ ਗਾ, ਚੜ੍ਹਾਤਾ ਕਵਰ ਉਹੀ ਮੰਜੇ ਦਾ, ਜਿਹੜੀ ਟੌਰ ਬਣ ਜਾਂਦੀ ਹੈ ਹਨਾ ਕਵਰ ਦੇ ਨਾਲ। ਅਜੇ ਬੀਬੀ ਉੱਥੇ ਮੰਜਾ ਢਹਾ ਕੇ ਬਹਿ ਜਾਂਦੀ ਹੈ ਤੇ ਮੰਜਾ ਚੱਕਣ ਵਾਲਾ ਪਿਆ। ਲਓ ਜੀ, ਲਾਈਟਾਂ ਛੱਡੀਏ, ਵਿੱਚ ਦੀ ਕਾਲ ਆ ਗਈ ਸੀ। ਆ ਗਏ। ਸਾਰਾ ਦਿਨ ਹੁਣ ਉੱਧਰ ਹੀ ਰਹਿੰਦੇ ਆ। ਕਿਵੇਂ ਖਲਾਰੇ ਪਾ ਰੱਖੇ ਆ। ਮੇਰਾ ਸੂਟ ਕਿੱਧਰ ਗਿਆ? ਲਓ ਜੀ, ਇੱਕ ਪਾਸੇ ਬਣੀ ਏ ਬੰਦ ਗੋਭੀ ਦੀ ਸਬਜ਼ੀ।
ਹਾਏ, ਮੈਨੂੰ ਬੰਦ ਗੋਭੀ ਨਹੀਂ ਖਵਾਈ ਗਈ।
ਇਹ ਤਾਂ ਸਾਡੇ ਵਾਸਤੇ ਹੈ, ਸੁਬਾਹ ਵਾਸਤੇ।
ਮਾੜੀ ਗੱਲ ਆ ਬਈ ਤੁਹਾਡੀ, ਮਾੜੀ ਗੱਲ।
ਇਹ ਮੰਮੀ ਨੇ ਬਣਾਈ ਸੀ ਆਪਦੇ ਵਾਸਤੇ। ਇੱਧਰ ਲੱਗਿਆ ਸਾਗ ਨੂੰ ਤੜਕਾ, ਜਮਾ ਮਹਿੰਦੀ ਲੱਗਦਾ ਨਾ ਸਾਗ।
ਇਹ ਬਣਾਇਆ ਕਿ ਨਹੀਂ ਹੈ? ਕਹਿ ਦੇ ਹੁਣ ਕਿ ਦੱਸ ਦੇ।
ਮੈਂ ਮੰਮੀ ਮੈਂ ਕਹਿੰਦਾ ਸਾਗ ਬਣਾ ਲਿਆ
ਬੇਫਿਕਰ ਹੋ ਗਈ ਸੱਸ ਤੇਰੀ।
ਹੈਂ। ਬੇਫਿਕਰ ਕੋਈ ਨਹੀਂ ਹੋ ਗਈ ਸੱਸ, ਸੱਸ ਤਾਂ ਹਜੇ ਹੁਣ ਬਣਾਉਣ ਲੱਗੀ ਆ, ਹਜੇ ਤਾਂ ਤੁਸੀਂ ਬਣਾਉਣਾ। ਮੈਂ ਤਾਂ ਉਦੋਂ ਬਣਾਇਆ ਕਰੂ ਜਦੋਂ ਤੁਹਾਡੇ ਜਿੱਡੀ ਹੋ ਗਈ। ਤੁਸੀਂ ਹੁਣ ਲੱਗੇ ਹੋ ਨਾ ਆਪਦੇ ਬਾਲ ਬੱਚੇ ਸਾਂਭ ਕੇ, ਜਾਣੀ ਗਾਹਾਂ ਪੋਤਿਆਂ ਪੋਤੇ ਪੋਤੀਆਂ ਵਾਲਾ ਹੋ ਹੋ ਕੇ ਤੇ ਹਾਂ ਵੀ ਜਾਣੀ ਕਿ ਇਹ ਵੀ ਪਤਾ ਲੱਗ ਗਿਆ ਵੀ ਸਾਗ ਬਣਾ ਸਕਦੀ ਹਾਂ।
ਚੱਲ ਆਏ ਤਾਂ ਕਦੇ ਆਲੇ ਫਿਰ ਪਤਾ ਬੰਦਾ
ਅੱਗੇ ਹੱਸੇ ਨੇ, ਮੈਂ ਕਿਹਾ ਕਈ ਭੈਣਾਂ ਆਖਣਗੀਆਂ ਕੋਈ ਵੱਡੀ ਗੱਲ ਨਹੀਂ, ਪਰ ਮੇਰੇ ਲਈ ਵੱਡੀ ਗੱਲ ਸੀ ਕਿਉਂਕਿ ਮੈਂ ਕਦੇ ਬਣਾਇਆ ਨਹੀਂ ਸੀ।
ਆਏ ਤਾਂ ਮੈਂ ਹੀ ਜਾਂਦੀ ਜਦੋਂ ਬੀਬੀ ਗਈ ਹੁੰਦੀ ਸੀ ਮੈਂ ਕੀ ਤੇ ਬਣਾਈ ਜਾਂਦੀ
ਹਾਂ, ਇਹ ਤਾਂ ਬਣਾਉਣਾ ਹੀ ਪੈਂਦਾ ਚਲੋ ਜਦੋਂ ਹੋਵੇ। ਵੈਸੇ ਅਸੀਂ ਖਾ ਕੇ ਘੱਟ ਹੀ ਖੁਸ਼ ਆ। ਮੰਮੀ ਨੇ ਸਾਗ ਸਾਗ ਕਰਦੇ ਰਹੀ ਤੇ
ਹਾਂ,
ਸਾਗ ਵਾਲੇ ਦਿਨ ਘਰ ਨਹੀਂ, ਕੀ ਕਹਿੰਦੇ ਹੁੰਦੇ ਆਏ ਜੇ,
ਪਰ ਕਰ ਕਰ ਲਈ ਸਾਰਾ ਦਿਨ ਘਰ।
ਜਾਂ ਪਤਾ ਨਹੀਂ ਕਹਿੰਦੇ ਹੁੰਦੇ ਨਾ ਮੇਲਾ ਮੇਲਾ ਕਰਦੀ ਰਹੀ ਤੇ ਮੇਲੇ ਤੇ ਕੀ ਕਹਿੰਦੇ ਹੁੰਦੇ ਆ ਯਾਰ ਮੇਲੇ ਵਾਲੇ ਦਿਨ ਕ- ਪਤਾ ਨਹੀਂ ਇਹੋ ਜਿਹੀ ਕੋਈ ਕਹਾਵਤ ਹੁੰਦੀ, ਸੌਰੀ ਭੁੱਲ ਗਈ, ਦੱਸ ਦਿਓ ਜੇ ਕਿਸੇ ਨੂੰ ਪਤਾ ਤਾਂ। ਜੇ ਕਿਸੇ ਨੂੰ ਪਤਾ ਤਾਂ ਦੱਸ। ਐਵੇਂ ਦਿਮਾਗ ਦੇ ਉੱਤੇ ਜੇ ਤੁਰੀ ਫਿਰਦੀ ਹੈ ਕਹਾਵਤ ਜੀ ਇਹ, ਹੁਣ ਮੇਰੇ ਯਾਦ ਨਹੀਂ ਆ ਰਹੀ। ਹੁਣ ਮੰਮੀ ਆਹ ਬਾਟੀ ਵੀ ਮੈਂ ਵਿਹਲੀ ਕਰ ਦਿੰਨੀ ਐ ਹਨਾ, ਮੈਂ ਆਪਦੇ ਟਿਫਨ 'ਚ ਪਾ ਕੇ ਰੱਖ ਦਿੰਨੀ ਆ, ਡੱਬੀ 'ਚ ਪਾ ਦਿੰਨੀ ਆ।
ਕਰਦੇ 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 ਡੱਬੀ ਚ ਪਾ ਲਾ। ਤੂੰ ਤਾਂ ਇਹਨਾਂ ਦੀ ਡੱਬੀ ਤੁਸੀਂ ਲੈ ਗਏ ਸੀ ਅੱਜ ਸੁਖਜਿੰਦਰ ਦੀ?
ਕਿਹਦੀ ਡੱਬੀ? ਹਾਂ, ਉਹ ਡੱਬੀ ਮੈਂ ਲੈ ਗਈ ਸੀ, ਚੌਲ ਪਾ ਕੇ।
ਉਹ ਸੁਖਜਿੰਦਰ ਕਹਿੰਦੇ ਆਪਣੀ ਡੱਬੀ ਆ ਫਿਰ।
ਅੱਛਾ, ਆਏ ਮੈਨੂੰ ਭੁੱਖ ਲੱਗੀ ਆ, ਮੈਂ ਨੀ ਰੋਟੀ ਖਾਧੀ, ਸਾਰਿਆਂ ਨੇ ਖਾ ਲਈ। ਸਕੂਲੋਂ ਆ ਕੇ ਬਸ ਬਣਾ ਕੇ ਖਾ ਲਈ ਰੋਟੀ, ਮੁੜ ਕੇ ਨਹੀਂ ਬਸ ਭੁੱਖ ਲੱਗੀ, ਇੱਕ ਵਾਰੀ ਭੁੱਖ ਲੱਗਦੀ ਹੈ।
ਲਓ ਜੀ, ਮੈਂ ਹੁਣ ਸਬਜ਼ੀ ਸੁਬਜ਼ੀ ਕੱਢ ਲਾਂ ਤੇ ਭਾਂਡੇ ਮਾਂਜੀ ਸਾਰੇ ਇਕੱਠੇ ਕੀਤੇ ਪਏ ਆ, ਵਿਹਲੇ ਹੋ ਗਏ।
ਆ ਖੱਟਾ ਜਿਹਾ ਡੱਬਾ ਕਰ ਦੇ ਤੋ।
ਮੈਂ ਚੜਾਵਾਂ।
ਕਿਉਂ ਨਹੀਂ ਸੀਗੇ ਪੁੱਤ?
ਨਹੀਂ ਸੱਚੀ।
ਚਾਹ ਮਟਰਾਂ 'ਚ ਚੌਲ ਪਾਏ, ਆਹ ਚੌਲਾਂ 'ਚ ਮਟਰ ਪਾਏ ਸੀ।
ਫੜ ਕੇ ਨਾ ਕੱਢ ਦੇਣੀ ਆ।
ਮੈਨੂੰ ਕਹਿੰਦੀ ਮੰਮਾ ਮੈਨੂੰ ਤਾਂ ਮਟਰ ਕੱਦੂਕਸ਼ ਕਰਕੇ ਪਾਏ ਸੀ। ਮਟਰ ਕੱਦੂਕਸ਼ ਕਰਕੇ ਪੈਂਦੇ ਹੁੰਦੇ ਆ?
ਨਾ।
ਉਹ ਟਮਾਟਰ ਤਾਂ ਚੱਲ ਮਾੜਾ ਮੋਟਾ ਹੋਇਆ ਟਮਾਟਰ ਵੀ, ਪਰ ਕੱਦੂਕਸ਼ ਨਹੀਂ ਹੁੰਦਾ। ਲੈ ਮੈਂ ਇਹਨਾਂ ਨੂੰ ਕਹਿਣਾ, ਮੈਂ ਕਿਹਾ ਰੀਬਨ ਹੁਣੀ ਲਾ ਦੋ, ਮੁੜ ਕੇ ਤੜਕੇ ਆਖ ਦਿੰਦੀਆਂ ਘੰਟਾ ਸਾਥੋਂ ਗੰਢਾਂ ਨਹੀਂ ਖੁੱਲਦੀਆਂ, ਕਿਉਂਕਿ ਹੁਣ ਮਾਰਚ ਆ ਜਾਣਾ ਹਨਾ, ਸਕੂਲ ਦਾ ਟਾਈਮ ਵੀ ਜਿਹੜਾ ਚੇਂਜ ਹੋ ਜਾਣਾ, ਦਸ ਪੰਦਰਾਂ ਪੰਦਰਾਂ ਵੀਹ ਮਿੰਟਾਂ ਦਾ ਆਰਾਮ ਨਾਲ ਫਰਕ ਪੈਣਾ। ਮੈਂ ਇਹਨਾਂ ਨੂੰ ਹੱਸੀ ਜਾਂਦੀ ਸੀ, ਮੈਂ ਕਿਹਾ ਸੌਂ ਜਾਓ ਟਾਈਮ ਨਾਲ, ਫਿਰ ਟਾਈਮ ਨਾਲ ਉੱਠਿਓ, ਮੁੜ ਕੇ ਫਿਰ ਤੜਕੇ ਉੱਠਦੀਆਂ ਨਹੀਂ ਹੈਗੀਆਂ, ਚਾਹ ਪੀਣ ਤੇ ਘੰਟਾ, ਫਿਰ ਬਾਥਰੂਮ 'ਚ ਘੰਟਾ ਲਾ ਦਿੰਦੇ ਹੋ, ਮਾੜੇ ਮਾੜੇ ਨਾਲ ਫਿਰ ਜਿਹੜਾ ਟਾਈਮ ਹੈ ਟੱਪ ਜਾਂਦਾ। ਫਿਰ ਜਦੋਂ ਨੂੰ ਮੈਂ ਤਿਆਰ ਹੋਣਾ ਹੁੰਦਾ ਉਦੋਂ ਨੂੰ ਭੱਜ ਨੱਠ ਹੈ ਜਿਹੜੀ ਬਾਹਲੀ ਜ਼ਿਆਦਾ ਹੁੰਦੀ ਹੈ।
ਮੰਮਾ ਦੇਖ, ਮੈਂ ਇਹ ਤਾਂ ਮੈਂ ਹਨਾ ਛੋਟੀਆਂ ਹੋ ਜਾ, ਮੈਂ ਆ ਚੜਾ ਲੈਣੀ ਆ ਨਾਲੇ ਰਵਣ ਹਨਾ ਤੇ ਇਹਨੂੰ ਚੜਾਉਣੇ ਹੀ ਨਹੀਂ ਆਉਂਦੇ।
ਹਾਂ, ਕੋਈ ਗੱਲ ਨਹੀਂ, ਕਿਸੇ ਨੂੰ ਪਹਿਲਾਂ ਕੰਮ ਕਰਨੇ ਆ ਜਾਂਦੇ, ਕਿਸੇ ਨੂੰ ਮਗਰੋਂ ਕਰਨੇ ਆਉਂਦੇ। ਹੁਣ ਇਹ ਦੇਖ ਲੈ, ਵਿਹਲੀ ਆਟਾ ਗੁੰਨਦੀ, ਇਹ ਆਟਾ ਗੁੰਨਣਾ ਸਿੱਖ ਗਈ।
ਆਟੇ ਬੰਨਣਾ ਤੇ ਸਿੱਖੀ, ਗੁੱਤਾ ਬੰਨਣਾ ਨਹੀਂ ਆਉਂਦੀ ਸਿੱਖੀ।
ਅੱਗੇ ਤੋਂ ਅੱਗੇ ਨੂੰ ਪਰਾਤ ਨਹੀਂ ਸਾਫ਼ ਕਰਨੀ ਆਉਂਦੀ ਸੀ, ਹੁਣ ਪਰਾਤ ਵੀ ਸਾਫ਼ ਕਰਦੇ। ਫਿਰ ਤੂੰ ਕਿਉਂ ਹਵਾ ਮਾਰਦੀ ਐ ਵੀ ਤੈਨੂੰ ਰਬੜ ਬੈਂਡ ਚੜਾਉਣੇ ਆਉਂਦੇ ਹਨਾ ਵੀ? ਹਾਂਜੀ, ਨਹੀਂ ਨਹੀਂ ਛੱਡੀ ਨਹੀਂ ਮੈਂ ਮੋਟਰ, ਮੈਂ ਆਖਣਾ ਟੈਂਕੀ 'ਚ ਪਾਣੀ ਘੱਟ ਲੱਗਦਾ। ਆਏ ਨਹੀਂ ਕਿਹਾ ਮੈਂ, ਇਹ ਕਿਹਾ ਮੈਂ ਕਿਹਾ ਮੈਨੂੰ ਨਾ ਟੈਂਕੀ 'ਚ ਪਾਣੀ ਘੱਟ ਲੱਗਿਆ। ਨਾ ਨਾ, ਅੱਛਾ, ਵਾਹ ਓਏ,
ਅਸੀਂ ਮੈਂ ਖੜਾ ਕੋਲੇ ਸਰਾਣੇ, ਮੈਂ ਉਹਨੂੰ ਬੰਦ ਕਰਦੇ ਆ, ਕਹਿੰਦੀ ਕਰਦੇ ਬਹੁਤ ਟਾਈਮ ਹੋ ਗਿਆ ਜੱਡੀਆਂ। ਜਦੋਂ ਮੈਂ ਵੇਖਿਆ, ਮੈਂ ਕਿਹਾ ਸੁੱਚ ਤਾਂ ਬੰਦ ਪਈ ਐ।
ਬੰਦ ਐਂ ਕਿਹਾ ਸੀ ਮੈਂ ਕਿਹਾ ਮੰਮੀ ਮੈਨੂੰ ਲੱਗਦਾ ਪਾਣੀ ਚੜਾਉਣਾ।
ਆਹੋ ਖੜਕਾ ਕਿੰਨਾ ਸੁਣਦਾ, ਮੈਂ ਵੀ ਅੱਜ ਆਖੀ ਮੈਂ ਕਿਹਾ ਅੱਜ ਖੜਕਾ ਹੀ ਨਹੀਂ ਸੁਣਦਾਗਾ।
ਸੁੱਚ ਕਰਨੀ ਝਾਕੇ ਨਹੀਂ।
ਸੁੱਚ ਕਨੀ ਝਾਕੇ ਨਹੀਂ,
ਲੋ ਜੀ, ਹਵਾ ਚੱਲੀ ਜਾਂਦੀ ਆ ਪੂਰੀ ਤੇ ਠੰਡਾ ਠੰਡਾ ਮੌਸਮ ਹੋਇਆ ਪਿਆ, ਬੱਦਲਬਾਈ ਬੱਦਲਬਾਈ ਫੁੱਲ ਹੋ ਗਈ।
ਪੂਰਾ ਚਿਲਡ ਹੋ ਗਿਆ ਨਾ ਹਮ। ਹਾਂ ਚੱਲ, ਨੀਰਾ ਤਾਂ ਅੰਦਰ ਹੀ ਪਾਇਆ ਵਾ ਅੱਜ।
ਉਹ ਬਾ ਮੀਂਹ ਮੂੰਹ ਪਾਉਣਾ ਤਾਂ ਰਾਤ ਨੂੰ ਪਾ ਦੀ ਹੁਣ।
ਕੱਲ ਕੱਲ ਨੂੰ ਸਾਰੀ ਦਿਹਾੜੀ ਮੀਂਹ ਹੈ।
ਹਾਂ,
ਹਾਂ, ਸਵੇਰ ਤੜਕੇ ਸਾਢੇ ਪੰਜ ਤੋਂ ਲੈ ਕੇ ਸਾਢੇ ਛੇ ਤੋਂ।
ਹਲਕਤ ਹੀ ਆਉਂਦੀ ਆ ਠੰਡ ਜੀ ਤੇ ਮੀਂਹ ਪੈਂਦੇ ਤੋਂ।
ਆਵੇ।
ਪਤਾ ਮੈਨੂੰ ਸਤਾਈ ਅਠਾਈ ਦਾ ਮੀਂਹ ਦੱਸਿਆ, ਸਤਾਈ ਅੱਜ ਟੱਪ ਗਈ।
ਨਹੀਂ ਨਹੀਂ, ਸਤਾਈ ਅਠਾਈ ਦਾ ਕੀ ਆ, ਦੇਖ ਨਾ, ਇਹ ਆਵੇ ਸਵੇਰ ਚੁਰਾਨਵੇਂ ਪਰਸੈਂਟ ਹੈ ਇਹ।
ਹੋ
ਇਹ ਦੇਖੋ, ਆ ਦੇਖ, ਸਵੇਰ ਸਾਢੇ ਸਵੇਰ ਸਾਢੇ ਪੰਜ ਵਜੇ ਅਠੱਤਰ ਪਰਸੈਂਟ, ਸਾਢੇ ਛੇ ਵਜੇ ਇਕਿਆਸੀ ਪਰਸੈਂਟ।
ਸਰਦੀਆਂ ਵਾਲਾ ਮੌਸਮ, ਆਹ ਸਰਦੀਆਂ ਵਾਲਾ ਤਾਂ ਵੀਹ ਪਰਸੈਂਟ ਆ ਦੱਸਿਆ ਹੀ ਆ ਜਾਂਦਾ ਹੁੰਦਾ।
ਹਾਂ, ਕੱਲ ਨੂੰ ਸਾਢੇ ਬਾਰਾਂ ਵਜੇ ਚੁਰਾਨਵੇਂ ਪਰਸੈਂਟ ਆ।
ਗਰਮੀ ਚ ਆਪਾਂ ਹਨਾ ਕਿੰਨਾ ਦੇਣੇ ਐ, ਜਦੋਂ ਜ਼ਿਆਦਾ ਗਰਮੀ ਪੈ ਜਾਂਦੀ ਹੈ ਨਾ, ਵੀ ਦੇਖ ਗਏ ਵੀ ਮੀਂਹ ਮੂੰਹ ਪਊਗਾ ਕਿ ਨਹੀਂ ਪਊਗਾ।
ਹਾਂ, ਹਨਾ ਵੀ ਥੋੜਾ ਜਿਹਾ ਚਾਂਸ ਹੋ ਜੇ ਉਹਦੇ ਖੁਸ਼ੀ ਆ ਜਾਂਦੀ ਹੈ।
ਹਾਂ, ਫਿਰ ਆਪਾਂ ਨੂੰ ਉਮੀਦ ਹੁੰਦੀ ਆ ਵੀ ਇਸ ਦਿਨ ਮੀਂਹ ਪਊਗਾ, ਉਹ ਦਿਨ ਦੀ ਕਿੰਨੀ ਵੇਟ ਹੁੰਦੀ ਆ ਹਨਾ, ਵੀ ਇੰਨੇ ਪਰਸੈਂਟ ਦੱਸਿਆ, ਇੰਨੇ ਪਰਸੈਂਟ ਦੱਸਿਆ, ਪਰ ਉਦੋਂ ਤਾਂ ਸੱਤਰ ਪਰਸੈਂਟ ਕਿਹਾ ਵੀ ਮੁੜ ਜਾਂਦਾ ਹੁੰਦਾ ਮੀਂਹ, ਉਹ ਆਉਂਦਾ ਨਹੀਂ ਹੈਗਾ ਗਾ, ਤੀਹ ਚਾਲੀ ਪਰਸੈਂਟ ਤੇ ਆ ਜਾਂਦਾ।
ਹਾਂ, ਮੁੜ ਜਾਂਦਾ। ਆਹ ਦਿਨਾਂ 'ਚ ਤਾਂ ਤੀਹ ਚਾਲੀ ਪਰਸੈਂਟ ਤੇ ਵੀ ਆ ਜਾਂਦਾ।
ਚੱਲ ਹੁਣ ਰੱਬ ਨੇ ਦੋ ਚਾਰ ਦਿਨਾਂ ਦੀ ਠੰਡ ਜੀ ਹੋਰ ਪਾਤੀ, ਫਿਰ ਹੁਣ ਤਾਂ ਵੀ ਗਰਮੀ ਨੇ ਆਉਣਾ ਹੀ, ਆਪਾਂ ਕਿੰਨਾ ਕੁ ਕਿਨਾਰੇ ਕਰਾਂਗੇ ਗਰਮੀ ਤੋਂ।
ਨਹੀਂ ਚੱਲ ਐਂ ਆ ਵੀ ਆਹ ਜਿਹੜੀ ਠੰਡ ਜੀ ਹੈ ਨਾ, ਹੁਣ ਕਣਕਾਂ ਨਿਸਰਦੀਆਂ ਸੀਗੀਆਂ, ਠੀਕ ਹੈ, ਤੇ ਉਹਦੇ ਕਰਕੇ।
ਹਾਂ, ਕਣਕਾਂ ਲਈ ਉਹ, ਪਰ ਮੀਂਹ ਸਿੱਧਾ ਪੈ ਜੇ ਵਧੀਆ।
ਹਾਂ।
ਵੀ ਪਿਛਲੀ ਵਾਰ ਜਿਹੜਾ ਮੀਂਹ ਪਿਆ ਸੀਗਾ, ਉਹ ਹੋ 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 ਯਾਦ ਕਰਨ ਨੂੰ ਜੀ ਨਹੀਂ ਕਰਦਾ, ਉਹ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ।
ਹੂੰ। ਗੰਗਾ ਦੀਆਂ ਹੀ ਭੇਜੀਆਂ ਕੱਲੀਆਂ ਹੁਣ, ਬਲਾੜ ਦੀ ਨਹੀਂ ਭੇਜੀ ਕੋਈ।
ਚਲੋ ਜੀ, ਆ ਜਾਓ ਤੁਸੀਂ ਮੋਟਰ ਬੰਦ ਕਰਕੇ। ਤੇ ਪੌਣੇ ਨੌ ਹੋ ਗਏ, ਹੁਣ ਆਪਾਂ ਵਿਹਲੇ ਹੋਏ ਅਸੀਂ ਕੰਮ ਕਾਰ ਕਰਕੇ। ਫੋਨ ਨਹੀਂ ਦੇਖਣਾ ਬਈ, ਦਸ ਪੰਦਰਾਂ ਦਿਨ ਹੈ ਜਿਹੜੇ ਤੁਹਾਡੇ ਕੋਲੇ, ਬਹੁਤ ਕੀਮਤੀ ਦਿਨ ਹੈ ਜਿਹੜੇ ਤੁਹਾਡੇ ਹੈਗੇ ਆ।
ਥੋੜੇ ਓਕੇ,
ਪੇਪਰਾਂ ਤੋਂ ਬਾਅਦ ਦੇਖ ਲਿਆ ਕਰੋ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੇ, ਠੀਕ ਹੈ?
ਜਿੰਨਾ ਮਰਜ਼ੀ।
ਜਿੰਨਾ ਮਰਜ਼ੀ ਦਾ ਕੀ ਮਤਲਬ, ਅੱਖਾਂ ਤੇ ਐਨਕਾਂ ਨਹੀਂ ਚੜਾਉਣੀਆਂ ਹੈਗੀਆਂ। ਹੋਇਆ ਕੋਈ ਪੰਦਰਾਂ ਮਿੰਟ ਬੱਚੇ ਨੇ ਦੇਖ ਲਿਆ, ਹੁਣ ਤਾਂ ਕਿਨਾਰੇ ਕਰ ਦੋ ਫੋਨ ਦੇ ਬਿਲਕੁਲ।
ਓਕੇ।
ਦਿਨ ਚਾਰ ਹੈ ਤੁਹਾਡੇ ਕੋਲੇ, ਪੇਪਰ ਸਟਾਰਟ ਹੋ ਜਾਣਗੇ ਫਿਰ, ਠੀਕ ਹੈ?
ਓਕੇ, ਪੇਪਰਾਂ ਤੋਂ ਬਾਅਦ।
ਹੂੰ ਚਲੋ ਜੀ, ਆਪਾਂ ਵੀ ਹੁਣ ਆਪਣੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਮੰਮਾ ਜੀ।
ਬਹੁਤ ਜ਼ਿਆਦਾ ਸਪੋਰਟ ਹੈ ਸਾਰੇ ਭੈਣ ਭਰਾਵਾਂ ਦੀ, ਬਹੁਤ ਸੋਹਣੇ ਕਮੈਂਟ ਆਉਂਦੇ, ਵਧੀਆ ਮੋਟੀਵੇਟ ਕਰਦੇ ਹੋ ਹਨਾ ਤੁਸੀਂ ਵੀ ਕਮੈਂਟਾਂ ਦੇ ਰਾਹੀਂ। ਤੇ ਬਸ ਇਦਾਂ ਹੀ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਮੈਸੇਜ ਕਰਦੇ ਰਹੋ, ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਜਿਹੜੇ ਸੋਹਣੇ ਸੋਹਣੇ ਵਲੌਗ ਹੈ ਇੰਜੋਏ ਕਰ ਸਕੋ। ਬਸ ਹੁਣ ਵਿਆਹ ਦੇ ਵਿੱਚ ਵੀ ਦਿਨ ਥੋੜੇ ਰਹਿ ਗਏ, ਫਿਰ ਆਪਾਂ ਦੋ ਦਿਨ ਤੁਹਾਨੂੰ ਬਲਾ ਵਿਆਹ ਵਾਲੇ ਜਿਹੜੇ ਵਲੌਗ ਦੇ ਨਾਲ ਇੰਜੋਏ ਕਰਵਾਵਾਂਗੇ, ਹਨਾ ਜੀ?
Yes, bye ਬਾਏ.
ਚਲੋ ਜੀ, ਬਾਈ।